ਸਕਦਾ ਹੈ। ਜਿਹੜੀ ਚੀਜ਼ ਗੋਲ ਹੁੰਦੀ ਉਹ ਕੀਮਤੀ ਹੁੰਦੀ। ਸਟੀਅਰਿੰਗ ਵੀ ਗੋਲ ਹੈ, ਧਰਤੀ ਵੀ ਗੋਲ ਹੈ, ਸੂਰਜ ਵੀ ਗੋਲ, ਚੰਦਰਮਾ, ਟਾਇਰ ਟਾਇਰ ਵੀ ਗੋਲ ਹੈ, ਤਾਂ ਹੀ ਦੁਨੀਆ ਚੱਲੇਗੀ। ਜਿੰਨੇ ਤਰ੍ਹਾਂ ਦਾ ਟੈਕਸ ਹੈਗਾ, ਉਹ ਡਰਾਈਵਰ ਦਿੰਦਾ, ਹੋਰ ਕੋਈ ਨਹੀਂ ਦਿੰਦਾ ਹੈਗਾ। Road tax, toll tax, passenger tax, diesel 'ਚ ਅਠਵੰਜਾ ਰੁਪਏ ਜਾਂਦੇ ਆ, ਜਿਹਦੇ 'ਚ ਐਕਸਾਈਜ਼ ਡਿਊਟੀ, ਸੈਸ, ਵੈਟ ਦੋਨੋਂ ਹੀ ਹੈਗਾ। ਅਠਵੰਜਾ ਰੁਪਏ ਸਰਕਾਰ ਨੂੰ ਮਿਲਦੇ, ਸੈਂਟਰ ਗਵਰਨਮੈਂਟ। ਸੌ ਲੀਟਰ ਤੇਲ ਅਗਰ ਗੱਡੀ ਪਾਉਂਦੀ ਹੈ, ਸ਼ਾਮ ਨੂੰ ਅਠਵੰਜਾ ਸੌ ਰੁਪਏ ਸਰਕਾਰ ਨੂੰ ਮਿਲ ਜਾਂਦੇ ਹੈ। ਸੱਤ ਸੌ ਰੁਪਏ, ਹਾਂਜੀ, ਸੱਤ ਸੌ ਰੁਪਏ ਵਧਾ ਕੇ ਦੋ ਸੌ ਘੱਟ ਕਰਕੇ ਤੇ ਸੜਕਾਂ ਤੇ ਫੋਟੋਆਂ ਲਵਾਤੀਆਂ।
ਚੰਦਰਯਾਨ ਬਾਰੇ ਦੱਸ ਰਹੇ ਸੀ ਜੀ, ਉਹ ਵੀ ਦੱਸੋ।
ਹਾਂਜੀ, ਚੰਦਰਮਾ ਚ ਜ- ਚੰਦਰਮਾ ਦੇ ਉੱਤੇ ਜਿਹੜਾ ਸੈਟੇਲਾਈਟ ਛੱਡਿਆ, ਉਹ ਚੌਦਾਂ ਤੋਂ ਇੱਕੀ ਇੱਕੀ ਸਤੰਬਰ ਨੂੰ ਖਤਮ ਹੋ ਗਿਆ। ਐਲ ਟੂ ਵੀ ਜਿਹੜਾ ਸੂਰਜ ਤੇ ਛੱਡਿਆ, ਉਹ ਵੀ ਖਤਮ ਹੋ ਗਿਆ।
ਹੂੰ।
ਉਹਦੇ ਬਾਰੇ ਨਹੀਂ ਦੱਸਣਾ। ਤੇ ਰਵੀਸ਼ ਕੁਮਾਰ ਜਿਹੜਾ ਬੈਸਟ ਜਰਨਲਿਸਟ ਇਨ ਇੰਡੀਆ, ਉਹਨੂੰ ਉਹਨੂੰ ਹਟਾਉਣ ਦੇ ਕਰਕੇ ਅਡਾਨੀ ਨੇ ਐਨਡੀਟੀਵੀ ਖਰੀਦ ਲਈ ਹੈ ਵੀ ਚੰਗੇ ਆਦਮੀਆਂ ਦੀ ਲੋੜ ਹੀ ਨਹੀਂ ਇੰਡੀਆ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ।
ਕਿ- ਹਾਂਜੀ, ਚੰਗੇ ਆਦਮੀ ਦੀ ਲੋੜ ਨਹੀਂ ਇੰਡੀਆ ਦੇ ਵਿੱਚ। ਨਾ ਕਦੇ ਕਿਸੇ ਨੇ ਦੱਸਿਆ ਵੀ ਸ- ਸਭ ਤੋਂ ਵੱਡਾ ਡਰਾਈਵਰ ਹੁੰਦਾ ਹੈ, ਜਿਹਦੇ ਪਿੱਛੇ ਪਿੱਛੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਦੁਨੀਆ ਰੇਲ ਗੱਡੀ ਹੈ।
ਹੂੰ
ਜੇ ਲੜਾਈ ਲੱਗਦੀ, ਹਵਾਈ ਜਹਾਜ਼, ਟੈਂਕ ਲੈ ਕੇ ਡਰਾਈਵਰ ਹੀ ਅੱਗੇ ਜਾਂਦਾ ਬਾਰਡਰ ਤੋਂ ਪਹਿਲੇ। ਤਿੰਨ ਦਿਨ ਗੱਡੀਆਂ, ਰੇਲ ਗੱਡੀ, ਹਵਾਈ ਜਹਾਜ਼, ਟਰੱਕ, ਬੱਸ, ਐਂਬੂਲੈਂਸ ਬੰਦ ਹੋ ਜਾਏ ਤਾਂ ਲਾਕਡਾਊਨ ਲੱਗ ਜਾਏਗਾ ਧਰਤੀ ਤੇ ਵੀ। ਸੂਰਜ ਤੇ ਡਰਾਈਵਰ ਇੱਕ ਹੀ ਗੱਲ ਹੈਗੀ ਹੈ।
ਹੂੰ
ਡਰਾਈਵਰ ਤੋਂ ਬਗੈਰ ਵੀ ਹਨੇਰਾ ਤੇ ਸੂਰਜ ਤੋਂ ਬਗੈਰ ਵੀ ਹਨੇਰਾ।
ਹੂੰ। ਸੋਹਣੀਆਂ ਗੱਲਾਂ ਨੇ ਅੰਕਲ ਤੁਹਾਡੀਆਂ, ਬਹੁਤ ਸੋਹਣੀਆਂ ਸੀ। ਜੇ ਕਿਤੇ ਪਹਿਲਾਂ ਤੁਸੀਂ ਗੱਲਬਾਤ ਸ਼ੁਰੂ ਕੀਤੀ ਹੁੰਦੀ, ਤੁਹਾਡੀ ਪੂਰੀ ਰਿਕਾਰਡਿੰਗ ਕਰਨੀ ਸੀ।
ਮੈਂ ਤਾਂ ਪਤਾ ਜੀ, ਡਰਾਈਵਰ ਹੀ ਹੈਗਾ ਸੀ ਪਹਿਲੇ।
ਅੱਛਾ, ਫਤਿਹ ਬੱਸਾਂ 'ਚ, ਠੀਕ ਹੈ। ਚਲੋ।
ਵੀਹ ਸਾਲ ਮੈਂ ਫੋਰਨਰ ਨਾਲ ਚੱਲਦਾ ਰਿਹਾ,
ਹਾਂਜੀ।
ਇਟਾਲੀਅਨ, ਸਪੈਨਿਸ਼, ਜਰਮਨ, ਫ੍ਰੈਂਚ।
ਅੰਕਲ ਜੀ ਸਚਿਨ ਤੇਂਦੁਲਕਰ ਨਾਲ ਰਹੇ ਆ।
ਹਾਂ, ਓਕੇ
ਸਚਿਨ ਤੇਂਦੁਲਕਰ ਦੇ ਟਾਈਪ ਪਹਿਲੇ ਵਰਲਡ ਇੰਟਰਨੈਸ਼ਨਲ ਟੀਮਾਂ ਸਾਰੇ ਉਹਨਾਂ ਨਾਲ ਮੈਂ ਚੱਲਦਾ ਸੀ।
ਓਕੇ ਓਕੇ ਓਕੇ। ਚਲੋ ਠੀਕ ਹੈ ਅੰਕਲ, ਮੇਰਾ ਸਟਾਪੇਜ ਆ ਗਿਆ।